ਸਮਾਜਿਕ ਤੇ ਧਾਰਮਿਕ ਸੇਵਾਵਾਂ ਨੂੰ ਸਮਰਪਿਤ ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਦੇ ਜ਼ਿਲ੍ਹਾ ਫਿਰੋਜ਼ਪੁਰ ਜਥੇਬੰਦਕ ਆਗੂ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪਹੁੰਚੇ। ਫਿਰੋਜ਼ਪੁਰ ਦੇ ਨਵੇਂ ਆਏ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਨੂੰ ਉਹਨਾਂ ਜੀ ਆਇਆਂ ਕਿਹਾ ਅਤੇ ਗੁਲਦਸਤਾ ਭੇਟ ਕੀਤਾ। ਫੈਡਰੇਸ਼ਨ ਆਗੂਆਂ ਨੇ ਇਸ ਮੌਕੇ ਫਿਰੋਜ਼ਪੁਰ ਦੇ ਮੁੱਢਲੀਆਂ ਲੋੜਾਂ ਨੂੰ, ਸਮੱਸਿਆਵਾਂ ਨੂੰ ਸਾਹਮਣੇ ਰੱਖਦੇ ਹੋਏ ਬੰਡਾਲਾ ਤੋਂ ਫਿਰੋਜ਼ਪੁਰ ਟੁੱਟੀ ਹੋਈ ਸੜਕ ਦਾ ਨਵ ਨਿਰਮਾਣ ਸੰਬੰਧੀ ਇੱਕ ਮੰਗ ਪੱਤਰ ਵੀ ਦਿੱਤਾ ਅਤੇ ਮੌਜੂਦਾ ਹਾਲਾਤਾਂ ਤੇ ਚਰਚਾ ਕਰਦਿਆਂ ਫਿਰੋਜ਼ਪੁਰ ਨੂੰ ਸਰਕਾਰ ਦੀਆਂ ਸਹੂਲਤਾਂ ਤੋਂ ਵੱਧ ਤੋਂ ਵੱਧ ਮੁਹੱਈਆ ਕਰਵਾਉਣ ਦੀ ਮੰਗ ਵੀ ਕੀਤੀ ਅਤੇ ਉਹਨਾਂ ਕਿਹਾ ਕਿ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਆ ਰਿਹਾ, ਜਿੱਥੋਂ ਹਜ਼ਾਰਾਂ ਸੰਗਤ ਬਾਬਾ ਬੁੱਢਾ ਸਾਹਿਬ ਦਰਸ਼ਨ ਦਿਦਾਰਿਆਂ ਲਈ ਜਾਂਦੀ ਹੈ ਤੇ ਸੜਕ ਟੁੱਟੀ ਪਈ ਆ, ਜਲਦ ਤੋਂ ਜਲਦ ਫਿਰੋਜ਼ਪੁਰ ਤੋਂ ਬੰਡਾਲਾ ਸੜਕ ਨੂੰ ਨਵਿਆਇਆ ਜਾਵੇ।
ਇੱਕ ਨਾਲ ਲੈ ਕੇ ਆਏ ਜੇ ਕੱਲ ਵੀ ਆਪ ਇੱਕ ਨਾਲ ਲੈ ਕੇ ਆਏ ਜੇ ਕੱਲ ਵੀ ਆਪ ਅਸਲੀ ਨਾ ਜੀ, ਇਹ ਆਪ ਜੀ ਕਿਤੇ ਨਿੱਜੀ ਤੌਰ ਤੇ ਰਾਉਂਡ ਕਿਉਂਕਿ ਨਾ ਇੱਕ ਅਸਲੀ ਨਾ ਜੀ, ਇਹ ਆਪ ਜੀ ਕਿਤੇ ਨਿੱਜੀ ਤੌਰ ਤੇ ਰਾਉਂਡ ਲਾ ਕੇ, ਕਿਉਂਕਿ ਨਾ ਇੱਕ ਅਕਤੂਬਰ ਤੋਂ ਲੈ ਕੇ ਅੱਠ ਅਕਤੂਬਰ ਤੱਕ ਜੋੜ ਮੇਲਾ ਬਹੁਤ ਵੱਡਾ। ਇਧਰੋਂ ਮੈਡਮ ਜਿੰਨਾ ਆਪਣਾ ਮੁਕਤਸਰ, ਫਾਜ਼ਿਲਕਾ,
ਕੀ ਨਾਮ ਹੈ ਜੀ ਆਪਣਾ?
ਮੈਂ ਦਿਲਬਾਗ ਸਿੰਘ ਵਿਰਕ, ਕੌਮੀ ਜਨਰਲ ਸਕੱਤਰ, ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ। ਅੱਜ ਸਾਡੇ ਸਮੁੱਚੇ ਜ਼ਿਲ੍ਹੇ ਦੀ ਟੀਮ ਵੱਲੋਂ ਜ਼ਿਲ੍ਹੇ ਦੇ ਨਵੇਂ ਆਏ ਮਾਣਯੋਗ ਡਿਪਟੀ ਕਮਿਸ਼ਨਰ ਮੈਡਮ ਦੀਪਸ਼ਿਖਾ ਸ਼ਰਮਾ ਜੀ ਨੂੰ ਜਿੱਥੇ ਜ਼ਿਲ੍ਹੇ ਦੀ ਨਵੀਂ ਜੁਆਇਨਿੰਗ ਵਾਸਤੇ ਜੀ ਆਇਆਂ ਆਖਿਆ, ਉੱਥੇ ਨਾਲ ਹੀ ਸਾਡੇ ਇਲਾਕੇ ਦੀ ਮੰਗ, ਸਮੁੱਚੇ ਮਾਲਵੇ ਦੇ ਖਿੱਤੇ ਦੀ ਮੰਗ ਅਤੇ ਨਾਲ ਲਾਗੇ ਸਾਡੇ ਸੂਬਿਆਂ ਦੀ ਇੱਕ ਵੱਡੀ ਮੰਗ ਸੀ ਕਿ ਸਾਡਾ ਮਾਲਵੇ ਤੇ ਮਾਝੇ ਨੂੰ ਜੋੜਨ ਵਾਲਾ ਇੱਕ ਦਰਿਆ ਦੇ ਉੱਤੇ ਪੁਲ ਬਣਿਆ ਹੈ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਵਿੱਚ, ਜਿਹਨੂੰ ਜਾਣ ਵਾਲਾ ਰਸਤਾ ਬਿਲਕੁਲ ਬੇਕਾਰ ਹੋ ਚੁੱਕਾ ਹੈ, ਵੱਡੇ ਵੱਡੇ ਟੋਏ ਪਏ ਆ। ਇਹ ਰਸਤੇ ਦੇ ਰਾਹੀਂ ਜਿਹੜੀਆਂ ਸੰਗਤਾਂ ਨੇ ਉਹ ਧਾਰਮਿਕ ਸਥਾਨਾਂ ਤੇ ਜਿਵੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤਰਨਤਾਰਨ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਆਦਿ ਦੇ ਦਰਸ਼ਨ ਕਰਨ ਵਾਸਤੇ ਬਹੁਤਾਤ ਗਿਣਤੀ ਵਿੱਚ ਜਾਂਦੀਆਂ ਹਨ ਤੇ ਮਾਝੇ ਦੀ ਜਿਹੜੀ ਸਾਰੀ ਟ੍ਰੈਫਿਕ ਹੈ, ਜਿਨ੍ਹਾਂ ਨੇ ਮਾਲਵੇ ਦੇ ਇਹਨਾਂ ਜ਼ਿਲ੍ਹਿਆਂ ਨੂੰ, ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਜਾਣਾ ਹੈ, ਉਹ ਵੀ ਇਹਦੇ ਗੱਲ ਨੂੰ ਸੁਖਾਲਾ ਸਮਝਦੇ ਹਨ, ਉਹ ਵੀ ਸਾਰੀ ਆਵਾਜਾਈ ਇੱਧਰ ਦੀ ਗੁਜ਼ਰਦੀ ਹੈ। ਸੋ ਜਿਉਂ ਉੱਨੀ ਸੌ ਮਾਫ ਕਰਨਾ ਦੋ ਹਜ਼ਾਰ ਸੋਲਾਂ ਤੋਂ ਇਹ ਪੁਲ ਸ਼ੁਰੂ ਹੋਇਆ, ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਇੱਥੇ ਨਜਾਇਜ਼ ਮਾਈਨਿੰਗ ਵੀ ਬਹੁਤ ਹੁੰਦੀ ਰਹੀ, ਵੱਡੇ ਵੱਡੇ ਟਰਾਲੇ, ਟਿੱਪਰ ਤੇ ਆਵਾਜਾਈ ਦੇ ਨਾਲ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪਏ ਆ, ਦਰਿਆ ਦੇ ਪਾਣੀ ਦੀ ਮਾਰ ਵੀ ਹੈ, ਮੀਂਹ ਦੇ ਪਾਣੀਆਂ ਦੀ ਮਾਰ ਵੀ ਸੜਕ ਨੂੰ ਪਈ ਹੈ, ਯਾਨੀ ਕਿ ਸਾਰੀ ਹਾਲਤ ਖਸਤਾ ਹੋਈ ਪਈ ਹੈ। ਤੇ ਕੋਈ ਵੀ ਸਰਕਾਰ ਪਿੱਛੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਹੜੀ ਕਾਂਗਰਸੀ ਸਰਕਾਰ ਰਹੀ ਹੈ, ਉਹਨਾਂ ਨੇ ਵੀ ਜਰਾ ਜਿੰਨਾ ਦੇ ਤੇ ਟੋਆ ਨਹੀਂ ਪੂਰਿਆ ਤੇ ਤਿੰਨ ਸਾਲ ਕਰੀਬ ਇਸ ਸਰਕਾਰ ਨੂੰ ਆਈ ਨੂੰ ਹੋ ਚੁੱਕੇ ਆ। ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਇੱਕ ਅਕਤੂਬਰ ਤੋਂ ਲੈ ਕੇ ਅੱਠ ਅਕਤੂਬਰ ਤੱਕ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਆ ਰਿਹਾ, ਜਿਹਦੇ ਵਿੱਚ ਬਹੁਤਾਤ ਗਿਣਤੀ ਸੰਗਤਾਂ ਨੇ ਪੈਦਲ ਵੀ ਤੇ ਆਪੋ ਆਪਣੇ ਸਾਧਨ ਲੈ ਕੇ ਰਸਤੇ ਰਾਹੀਂ ਜਾਣਾ ਹੈ ਅਤੇ ਦੋ ਪਹੀਆ ਵਾਹਨ ਲੰਘਣੇ ਵੀ ਇੱਥੋਂ ਮੁਸ਼ਕਲ ਨੇ। ਕਿਰਪਾ ਕਰਕੇ ਭਾਵੇਂ ਇਹ ਮਸਲਾ ਹਾਈਵੇ ਦਾ ਹੈ, ਭਾਵੇਂ ਲੋਕਲ ਸੜਕਾਂ ਦਾ ਮਸਲਾ ਕਿਸੇ ਮਹਿਕਮੇ ਕੋਲ ਵੀ ਹੈ, ਕਿਰਪਾ ਕਰਕੇ ਇਹਦਾ ਹੱਲ ਕਰਵਾ ਕੇ ਇਹਦੇ ਟੋਇਆਂ ਨੂੰ ਪੂਰਿਆ ਜਾਵੇ, ਇਹ ਸੜਕ ਦੀ ਜਿਹੜੀ ਮੁਰੰਮਤ ਨੂੰ ਕੀਤਾ ਜਾਵੇ, ਤਾਂ ਜੋ ਸੰਗਤਾਂ ਨੂੰ ਤੇ ਆਮ ਲੋਕਾਂ ਨੂੰ ਜਿਹੜਿਆਂ ਨੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵੀ ਲੰਘਣਾ ਟੱਪਣਾ ਇਸ ਰਸਤੇ ਤੋਂ, ਉਹਨਾਂ ਨੂੰ ਵੀ ਸੁਖਾਲਾ ਹੋ ਸਕੇ।
ਸਰ, ਕੀ ਨਾਮ ਆਪਣਾ ਜੀ?
ਮਨਪ੍ਰੀਤ ਸਿੰਘ ਖਾਲਸਾ ਜੀ, ਪ੍ਰਧਾਨ ਫੈਡਰੇਸ਼ਨ ਗਰੇਵਾਲ ਜ਼ਿਲ੍ਹਾ ਫਿਰੋਜ਼ਪੁਰ ਤੋਂ।
ਮੈਂ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਜੀ ਜੋ ਨਵੇਂ ਇੱਥੇ ਫਿਰੋਜ਼ਪੁਰ ਪਹੁੰਚੇ, ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਸਾਡੀ ਸਮੁੱਚੀ ਟੀਮ ਇੱਥੇ ਪਹੁੰਚੀ ਆ ਤੇ ਨਾਲ ਹੀ ਇੱਕ ਮੰਗ ਪੱਤਰ ਵੀ ਡਿਪਟੀ ਸਾਹਿਬ ਨੂੰ ਦਿੱਤਾ ਹੈ ਕਿ ਜਿਹੜੀ ਫਿਰੋਜ਼ਪੁਰ ਤੋਂ ਅ, ਮਾਝੇ ਮਾਲਵੇ ਨੂੰ ਜੋੜਨ ਵਾਲੀ ਜਿਹੜਾ ਪੁਲ ਬਣਿਆ ਹੈ ਕੋਟ ਬੁੱਢੇ ਦੇ ਕੋ- ਉਰਲੇ ਪਾਸੇ, ਉਹ ਸੜਕ ਦਾ ਬਹੁਤ ਹਾਲਤ ਮਾੜੀ ਹੋਈ ਪਈ ਹੈ। ਬੇਨਤੀ ਕਰਕੇ ਹੈ ਵੀ ਸੜਕ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਾਈ ਜਾਵੇ ਤਾਂ ਕਿ ਆਉਣ ਜਾਣੇ ਵਾਲੇ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।